ਆਹ ਸਮੇਂ ਤੇ ਜਦੋਂ ਮਾਂ ਪਿਓ ਆਪਣੀ ਧੀ ਨੂੰ ਤੋਰਦਾ ਨਾ, ਗਲ ਨਾਲ ਲਾ ਕੇ ਧੀ ਦੇ ਨਾਲ ਰੋਣ ਲੱਗ ਜਾਂਦਾ। ਸੱਚੀ ਯਾਰ, ਧੀਆਂ ਤੋਰਨੀਆਂ ਕਿਤੇ ਸੌਖੀਆਂ ਨਹੀਂ ਹੁੰਦੀਆਂ, ਬਹੁਤ ਔਖਾ ਹੋ ਜਾਂਦਾ ਧੀਆਂ ਨੂੰ ਤੋਰਨਾ। ਕੀ ਕਹਿਣਾ ਚਾਹੋਗੇ ਤੁਸੀਂ? ਬੜੇ ਲਾਡਾਂ ਚਾਵਾਂ ਦੇ ਨਾਲ ਨਾ ਆਪਣੀ ਮਾਂ ਪਿਓ ਧੀ ਨੂੰ ਪਾਲਦਾ ਤੇ ਜਦੋਂ ਆਹ ਸਮਾਂ ਆ ਜਾਂਦਾ, ਦੇਖੋ ਪਿਓ ਆਪਣੀ ਧੀ ਨੂੰ ਗਲ ਦੇ ਨਾਲ ਲਾ ਕੇ ਨਾ ਰੋਣ ਲੱਗ ਜਾਂਦਾ। ਸੱਚੀ ਯਾਰ, ਧੀਆਂ ਤੋਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਆਹ ਦੇਖੋ, ਟਰੈਕਟਰ ਤੇ ਵਿਆਹ ਕੇ ਲਿਆਇਆ ਆਪਣੇ ਘਰਦਿਆਂ ਨੂੰ ਤੇ ਦੇਖੋ ਪਰਿਵਾਰ ਕਿੰਨਾ ਖੁਸ਼ ਆ। ਐਂ ਪੂਰਾ ਕੀਤਾ ਬਾਈ ਨੇ ਸ਼ੌਂਕ ਆਪਣੇ ਵਿਆਹ ਦਾ। ਬਹੁਤ ਵਿਆਹਾਂ ਦੇ ਵਿੱਚ ਦੇਖਣ ਨੂੰ ਮਿਲਦਾ ਵੀ ਬਹੁਤ ਹੀ ਸ਼ਾਂਤੀ ਦੇ ਨਾਲ ਰਸਮ ਕਰਦੇ ਨੇ ਤੇ ਆਹ ਵਿਆਹ ਦੇ ਵਿੱਚ ਦੇਖੋ ਯਾਰ, ਸਾਲੀਆਂ ਦੇ ਨਾਲ ਕਿੰਨੀ ਭੈੜੀ ਹੋਈ ਆ, ਝੱਗ ਜਿਹੀ ਪਾਤੀ ਇਹਨਾਂ ਨੇ। ਵਿਚਾਰੀਆਂ ਨੇ ਮਸਾਂ ਤਾਂ ਮੇਕਅਪ ਕੀਤਾ ਸੀਗਾ, ਦੇਖੋ ਝੱਗ ਜਿਹੀ ਪਾ ਕੇ ਕਿੰਨਾ ਖਰਾਬ ਕਰਤਾ ਮੂੰਹ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ। ਜਿਹੜੇ ਹਿਸਾਬ ਨਾਲ ਇਹ ਜਾ ਰਹੇ ਹੈ ਨਾ, ਤੇ ਮੈਨੂੰ ਐਂ ਲੱਗਦਾ ਇਹ ਇੱਥੇ ਹੀ ਮੂੰਹ ਭਨਾਉਣਗੇ। ਦੇਖੋ ਕਿਹੜੇ ਹਿਸਾਬ ਨਾਲ ਮੂੰਹ ਭਰਨ ਲੱਗਿਆ। ਪੜਨਾਨੀਆਂ ਨੂੰ ਦੇਖੋ ਕਿੰਨਾ ਚਾਅ ਹੁੰਦਾ ਆਪਣੇ ਦੋਹਤਿਆਂ ਨੂੰ ਚੱਕਣ ਦਾ ਤੇ ਲੋਰੀਆਂ ਦਿੰਦੀਆਂ ਨੇ ਨਾਨੀਆਂ। ਸੱਚੀ ਦੋਸਤੋ, ਨਾਨਾ ਨਾਨੀ ਦੇ ਨਾਲ ਹੀ ਨਾਨਕੇ ਹੁੰਦੇ ਨੇ। ਤੁਰ ਜਾਂਦੇ ਨੇ ਤਾਂ ਨਾਨਕਿਆਂ ਦੀ ਰਿਸ਼ਤੇਦਾਰੀ ਫਿੱਕੀ ਪੈ ਜਾਂਦੀ ਹੈ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸੋ ਜੀ।